ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ ਪਿੰਡ ਸੁਖਾਨੰਦ ਤੋਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਹੈ ਬਾਈ ਨੂੰ ਬਾਘਾ ਪੁਰਾਣਾ। ਤੇ ਬਾਈ ਦਾ ਲਵਪ੍ਰੀਤ ਦੇ ਘਰੇ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਬਾਈ ਕੋਲੇ 6 ਨਗ ਅੱਜ ਵੱਛੀਆਂ ਦੇ, ਬਹੁਤ ਸੋਹਣੀਆਂ ਟੌਪ ਕਲਾਸ ਵੱਛੀਆਂ। ਤੇ ਮੇਨ ਗੱਲ ਹੈਗੀ ਜਿਹੜੀ ਵੱਛੀਆਂ ਦੇ ਹਿਸਾਬ ਨਾਲ ਬਾਈ ਦਾ ਰੇਟ ਹੈ ਜਿਹੜਾ ਬਿਲਕੁਲ ਜਾਇਜ਼ ਰੇਟ ਹੋਊਗਾ। ਅੱਗੇ ਵੀ ਆਪਣੀਆਂ ਵੀਡੀਓ ਦੇ ਉੱਤੇ ਤੁਸੀਂ ਸਾਰੇ ਭਰਾ ਵੇਂਹਦੇ ਆ ਤੇ ਬਾਈ ਦੇ ਮੁੱਲ ਰੇਟ ਹੁੰਦੇ ਜਿਹੜੇ ਬਿਲਕੁਲ ਜਾਇਜ਼ ਹੁੰਦੇ ਆ ਤੇ ਚੰਗੀਆਂ ਬਾਈ ਵੱਛੀਆਂ ਖਰੀਦਦਾ। ਜਿਹੜੇ ਵੀ ਭਰਾ ਨੇ ਕੋਈ ਵੱਛੀ ਲੈਣੀ ਹੋਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਬਾਈ ਦੇ ਨਾਲ ਗੱਲਬਾਤ ਤੁਸੀਂ ਕਰ ਸਕਦੇ ਆ। ਤੇ ਬਾਕੀ ਆਪਾਂ ਜਾਣਕਾਰੀ ਵੱਛੀਆਂ ਪ੍ਰਤੀ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਵੀਡੀਓ ਜਿਹੜੇ ਭਰਾ ਨੇ ਕਿਸੇ ਨੇ ਐਡ ਕਰਾਉਣੀ ਹੋਵੇ ਤੇ ਮੇਰਾ ਮੋਬਾਈਲ ਨੰਬਰ 6280779197। ਬਾਕੀ ਆਪਾਂ ਗੱਲਬਾਤ ਕਰਾਉਂਦੇ ਹਾਂ ਲਵਪ੍ਰੀਤ ਨਾਲ। ਆ ਜਾ ਬਾਈ ਲਵਪ੍ਰੀਤ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਠੀਕ ਹੈ, ਠੀਕ ਹੈ ਬਾਈ।
ਤੇ ਕਿਵੇਂ ਆ ਬਾਈ ਕੰਮ ਧੰਦਾ?
ਠੀਕ ਹੈ, ਠੀਕ ਹੈ ਬਾਈ, ਵਧੀਆ।
ਵਧੀਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਪਸ਼ੂ ਵਿਖਾਉਣੇ ਆ ਬਾਈ?
ਬਈ ਅੱਜ ਦੀ ਵੀਡੀਓ 'ਚ ਆਪਾਂ ਛੇ ਪਸ਼ੂ ਵੱਛੀਆਂ ਦਿਖਾਉਣੀਆਂ।
ਠੀਕ ਹੈ।
ਹਾਂ, ਦੰਦੋਂ ਖੀਰੀਆਂ ਤੇ ਚਾਰ ਚਾਰ ਹੀ ਥਣ ਆ।
ਦੰਦੋਂ ਖੀਰੀਆਂ ਸਾਰੀਆਂ।
ਹਾਂ, ਹਾਂ।
ਤੇ ਚਾਰ ਚਾਰ ਹੀ ਥਣ ਆ ਸਾਰੀਆਂ ਦੇ, ਹਨਾ?
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ ਆ।
ਸੁਖਾਨੰਦ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਦੇ ਬਰਗਾੜੀ ਆ ਤੇ 1.5 ਕਿਲੋਮੀਟਰ ਤੋਂ ਬਾਜੇਖਾਨਾ ਬਰਨਾਲਾ ਰੋਡ ਆ।
ਠੀਕ ਹੈ ਬਾਈ, ਮੇਨ ਰੋਡ ਜਿਹੜਾ ਬਾਜੇਖਾਨੇ ਤੋਂ ਬਰਨਾਲਾ ਜਾਂਦਾ।
ਮੋਗਾ ਆਪਾਂ ਨੂੰ 40 ਬਾਈ, ਬਠਿੰਡਾ 52 ਕੁ ਪੈਂਦਾ।
ਠੀਕ ਹੈ।
ਤੇ ਫਰੀਦਕੋਟ ਵੀ 40 45 ਪੈਂਦਾ।
ਸੈਂਟਰ ਜੇ ਚ ਆ ਜਾਗੇ।
ਹਾਂ, ਹਾਂ।
ਤੇ ਮੋਬਾਈਲ ਨੰਬਰ ਬੋਲ ਦੇ ਬਾਈ ਆਪਦਾ।
98729 ਬਾਈ 57848।
ਠੀਕ ਹੈ, ਕਿੱਧਰਲੇ ਪਾਸੋਂ ਕਰ ਲਈਏ ਸ਼ੁਰੂ ਬਾਈ?
ਮਰਜ਼ੀ ਕਰ ਲਾ ਬਾਈ।
ਸਾਰੀਆਂ ਓਕੇ ਹੀ ਹੈ, ਹਨਾ?
ਹਾਂ, ਹਾਂ ਬਾਈ।
ਤੇ ਆਪਾਂ ਫਿਰ ਇੱਧਰੋਂ ਕਰ ਲੈਂਦੇ ਆ ਵੱਡੀ ਵੱਛੀ ਤੋਂ। ਜਿਹੜੀ ਪਹਿਲੇ ਨੰਬਰ ਤੇ ਬਾਈ ਵੱਛੀ ਖੜੀ ਹੈ ਕਬੂਤਰੀ ਵਰਗੀ ਚਿੱਟੀ ਚਿੱਟੀ, ਇਹਦੀ ਕੀ ਡਿਟੇਲ ਆ?
ਇਹ ਬਿਆਨ ਤਾਂ ਹੈਗੀ ਆ ਬਾਈ 10 ਮਹੀਨੇ ਦੀ ਏਜ ਆ ਵੱਛੀ ਦੀ।
10 ਮਹੀਨੇ ਦੀ?
ਹਾਂ, ਦੰਦੋਂ ਖੀਰੀ ਆ ਵੱਛੀ।
ਦੰਦੋਂ ਖੀਰੀ ਹੈ ਬਿਲਕੁਲ।
ਲਓ ਜੀ।
ਠੀਕ ਹੈ, ਲਓ ਵੀ ਹਾਂ, ਜਮਾਂ ਆਪਾਂ ਹਾਂਜੀ, ਸਹੀ ਗੱਲ।
ਆਪਾਂ ਇਹਨੂੰ ਮੂੰਹ ਪੱਟ ਕੇ ਦਿਖਾਵਾਂਗੇ। ਕਲੀਅਰ ਕਰਾ ਦਈਏ। ਲੋਕ ਹਨਾ,
ਕਿਸੇ ਭਰਾ ਨੇ ਕੋਈ ਦੂਰੋਂ ਨੇੜੋਂ ਆਉਣਾ ਹੁੰਦਾ, ਫਿਰ ਕਈ ਵਾਰੀ ਅਗਲਾ ਕਹਿੰਦਾ ਯਾਰ ਤੁਸੀਂ ਪਹਿਲਾਂ ਨਾ ਦੱਸਿਆ। ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ, ਦੰਦੋਂ ਖੀਰੀ ਹੈ ਬਾਈ। ਆਪਾਂ ਤੋਰਾ ਚੈੱਕ ਕਰਾ ਦਈਏ। ਤੇ ਇਹਦੀ ਕੋਈ ਸੀਮਨ ਦੀ ਕੋਈ ਡਿਟੇਲ ਹੈ ਬਾਈ?
ਹਾਂ ਬਾਈ।
ਕਿਹੜੇ ਸੀਮਨ ਦੀ ਹੈ ਇਹ?
ਇਹ ਡੈਨਮਾਰਕ ਦੀ 4126 ਦੀ ਹੈ ਬਾਈ।
ਠੀਕ ਹੈ, ਤੇ ਮਦਰ ਰਿਕਾਰਡ ਕੀ ਸੀ ਬਾਈ?
ਹੈ, ਇਹਦੀ ਮਦਰ ਰਿਕਾਰਡ 35 ਪਲੱਸ ਦਾ ਬਾਈ।
ਠੀਕ ਹੈ, ਯਾਨੀ ਕਿ ਚੰਗੀਆਂ ਹੀ ਵੱਛੀਆਂ, ਚੰਗੀਆਂ ਗਾਈਆਂ ਦੀਆਂ।
ਹਾਂ, ਹਾਂ।
ਤੇ ਚੰਗੇ ਦੁੱਧ ਵਾਲੀਆਂ ਗਾਈਆਂ ਦੀਆਂ ਵੱਛੀਆਂ। ਬਾਈ ਕਹਿੰਦਾ ਵੀ ਇਹਦਾ ਮਦਰ ਰਿਕਾਰਡ 35 ਪਲੱਸ ਹੈ। ਤੇ ਕਿਹੜੇ ਸੀਮਨ ਦੀ ਦੱਸਿਆ ਲਵਪ੍ਰੀਤ?
ਡੈਨਮਾਰਕ ਦੀ ਹੈ ਬਾਈ।
ਡੈਨਮਾਰਕ ਦੀ ਹੈ। ਹਾਂ। ਲਓ ਵੀ ਮਿੱਤਰੋ, ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ। ਤੇ ਇਹਦੀ ਉਮਰ ਕਿੰਨੀ ਕੁ ਆ ਬਾਈ?
ਇਹਦੀ ਉਮਰ ਸਾਢੇ ਕੁ 10 ਮਹੀਨਿਆਂ ਦੀ ਆ ਬਾਈ।
10.5 ਮਹੀਨਿਆਂ ਦੀ ਉਮਰ ਆ।
ਬਾਕੀ
ਜਿਹੜੇ ਹਿਸਾਬ ਨਾਲ ਬਾਈ ਨੇ ਇਹਦੀ ਉਮਰ ਦੱਸੀ ਹੈ ਤੇ ਬਾਈ ਦੇ ਮੋਢੇ ਦੇ ਬਰੋਬਰ ਆਉਂਦੀ ਆ। ਤੇ ਵੇਲ ਵੂਲ ਬਹੁਤ ਲੰਬੀ ਆ, ਲੈਂਥ ਲੂੰਥ ਐਨ ਪੂਰੀ ਆ।
ਤੇ ਥੱਲੇ ਝੋਲੀ ਝਾਲੀ ਆਪਾਂ ਚੈੱਕ ਕਰਾਉਂਦੇ ਆ। ਚਾਰ ਹੀ ਥਣ ਆ ਤੇ ਫੋੜ ਸ਼ੰਗ ਭੋਰਾ ਨਹੀਂ ਗੀ ਤੇ ਕੱਲਾ ਕੱਲਾ ਨਿਖੜਵਾਂ ਥਣ ਆ। ਰੰਗ ਪ੍ਰਿੰਟ ਬਹੁਤ ਸੋਹਣਾ ਹੈ, ਕਬੂਤਰੀ ਵਰਗੀ ਪਈ ਆ। ਫੇਸ ਕੁਆਲਿਟੀ ਕਰੋ ਚੈੱਕ ਜੀ। ਪਾਣੀ ਪੀਂਦੀ ਹੈ ਵੱਛੀ, ਪੀ ਲੈਂਦੇ ਬਾਈ, ਕੋਈ ਨਹੀਂ। ਦੇਖੋ ਜੀ ਫੇਸ ਕੁਆਲਿਟੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਰੰਗ ਪ੍ਰਿੰਟ ਪੂਰਾ ਸੋਹਣਾ ਐ, ਕਬੂਤਰੀ ਵਰਗੀ ਪਈ ਆ, ਅੰਡੇ ਵਰਗੀ।
ਵੇਖ ਬੇਅੰਤ ਹੁਣ।
ਚਿੱਟੀ ਚਿੱਟੀ ਲੈ।
ਬਾਕੀ ਐ ਨਹੀਂ ਕੋਈ ਸਰੀਰ ਤੇ ਗੰਢ ਮਰੋੜ।
ਹਾਂ, ਲੰਬਾਈ ਲੰਬੂਈ ਲੈਂਥ ਲੂੰਥ ਬਹੁਤ ਆ ਤੇ ਸੋਹਣਾ ਕੱਦ ਕਾਠ ਆ। ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ 10.5 ਮਹੀਨੇ ਤੇ ਚੰਗੇ ਸੀਮਨ ਦੀ ਹੈ ਵੱਛੀ। ਸਾਰੀ ਡਿਟੇਲ ਆ ਬਾਈ ਕੋਲੇ। ਬਾਈ ਕਹਿੰਦਾ ਆਪਣੇ ਨਾਲ ਫੋਨ ਤੇ ਸੰਪਰਕ ਕਰ ਲਿਓ ਜਿਹੜੀ ਵੀ ਭਰਾ ਦੇ ਫਿੱਟ ਹੋਈ। ਤੇ ਬਾਈ ਜਿਹੜੀ ਇਹਨਾਂ ਦੀ ਡਿਮਾਂਡ ਆ ਉਹ ਆਪਾਂ ਫਿਰ ਇਕੱਠਿਆਂ ਦੀ ਮਗਰੋਂ ਕਰਾਂਗੇ ਨਾ?
ਹਾਂ ਬਈ, ਇਕੱਠਿਆਂ ਦੀ ਡਿਮਾਂਡ ਕਰਾਂਗੇ।
ਠੀਕ ਹੈ।
ਅੱਗੇ ਨੂੰ ਜਿਵੇਂ ਆਪਾਂ ਅੱਗੇ ਆਫਰ ਲਾਉਣੇ ਨੇ ਉਵੇਂ ਆਫਰ।
ਆਫਰ ਵੀ ਲਾਵਾਂਗੇ। ਠੀਕ ਹੈ ਬਾਈ। ਬਾਈ ਜਿਹੜੀ ਦੂਜੇ ਨੰਬਰ ਤੇ ਫਿਰ ਦਿਖਾ, ਦੱਸ ਇਹਦੀ ਕੀ ਡਿਟੇਲ ਆ ਵੱਛੀ ਦੀ।
ਦੰਦੋਂ ਖੀਰੀ ਆ ਬਾਈ।
ਦੰਦੋਂ ਖੀਰੀ ਆ।
ਤੇ ਚਾਰ ਹੀ ਥਣ ਆ ਬਈ।
ਤੇ ਚੈੱਕ ਕਰਾ ਦੇ ਬਾਈ ਦੰਦੋਂ, ਵਾਕਈ ਸਹੀ ਗੱਲ ਆ।
ਹਾਂ।
ਬਾਈ ਦਾ ਸਾਫ ਸੁਥਰਾ ਕੰਮ ਆ, ਕੋਈ ਇਹੋ ਜਿਹੀ ਗੱਲ ਨਹੀਂ। ਲਓ ਵੀ ਮਿੱਤਰੋ, ਉਮਰ ਕਿੰਨੀ ਦੱਸਿਆ ਬਾਈ?
ਉਮਰ ਇਹਦੀ 8 ਮਹੀਨੇ ਦੀ।
8 ਮਹੀਨੇ। ਤੇ ਚੱਲ ਰੋਕ ਲਈ ਇੱਥੇ ਬਾਈ ਗਾਂਹ ਕਰਕੇ। 8 ਮਹੀਨੇ ਉਮਰ ਆ ਤੇ ਕੱਦ ਕਾਠ ਬਹੁਤ ਸੋਹਣਾ, ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ। ਤੇ ਬਾਈ ਇਹਦਾ ਜਾਣੀ ਕਿ ਸੀਮਨ ਕਿਹੜੇ ਸੀਮਨ ਦੀ ਹੈ ਕੋਈ?
ਇਹ ABS ਦੇ ਚੈਂਪੀਅਨ ਦੀ ਆ ਬਾਈ।
ਤੇ ਕੋਈ ਮਦਰ ਰਿਕਾਰਡ ਇਹਦਾ?
ਇਹ ਮਦਰ ਰਿਕਾਰਡ 32 ਲੀਟਰ ਦਾ ਬਾਈ।
32 ਲੀਟਰ ਦਾ।
ਦੇਖ ਬਾਈ ਕੁਆਲਿਟੀ।
ਦੇਖੋ ਵੀ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਲੈਂਥ ਲੁੰਥ ਪੂਰੀ ਆ।
ਥਣ ਦਿਖਾ ਦੇ ਬਾਈ।
8 ਮਹੀਨੇ ਬਾਈ ਨੇ ਉਮਰ ਦੱਸਿਆ ਤੇ ਚਾਰ ਹੀ ਥਣ ਆ, ਕੱਲਾ ਕੱਲਾ ਨਿਖੜਵਾਂ ਸੋਹਣਾ ਥਣ ਵਿੱਥੀ ਤੇ ਲੱਗੇ ਵੇ ਆ। ਤੇ ਰੰਗ ਪ੍ਰਿੰਟ ਦੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸੋਹਣੀ ਆ, ਕਬੂਤਰੀ ਵਰਗੀ ਪਈ ਆ, ਚਿੱਟੀ ਚਿੱਟੀ। ਦੇਖੋ ਜੀ।
ਬਾਕੀ ਕੱਦ ਕੁੱਦ ਦਿਖਾ।
ਫਿਰ ਹਾਂ, ਕੱਦ ਕਾਠ ਬਾਈ ਦੇ ਐਨ ਛਾਤੀ ਦੇ ਬਰੋਬਰ ਆਉਂਦੀ ਆ। 8 ਮਹੀਨੇ ਉਮਰ ਦੱਸਿਆ ਬਾਈ ਨੇ, ਬਹੁਤ ਚੰਗੇ ਸੀਮਨ ਦੀ ਆ। ਬਾਕੀ ਜਿਹੜੇ ਇਹਨਾਂ ਦੇ ਮਦਰ ਰਿਕਾਰਡ ਆ ਉਹ ਵੀ ਸਾਰਿਆਂ ਦੇ ਪੂਰੇ ਉਹ ਚੰਗੇ ਆ, ਚੰਗੀਆਂ ਦੁੱਧ ਵਾਲੀਆਂ ਗਾਈਆਂ ਦੀਆਂ ਵੱਛੀਆਂ, ਕੋਈ ਐ ਨਹੀਂ ਵੀ ਕੋਈ ਆਮ ਸੀਮਨ ਦੀ ਆ ਜਾਂ ਕੋਈ ਹੋਰ ਆ।
ਬਾਕੀ ਵੇਖ ਇਹ ਵੱਛੀ ਦੇ ਹੁਣ ਜਮਾਂਦਰੂ ਸਿੰਗ ਹੀ ਨਹੀਂ ਆਏ, ਲੈ ਵੇਖ।
ਲੈ ਵੀ ਮਿੱਤਰੋ, ਸਹੀ ਗੱਲ ਆ ਬਾਈ ਦੀ।
ਕਿਤੇ ਕੋਈ ਦਾਗ ਨਹੀਂ ਵਾਲ ਕੱਟੇ ਦਾ ਜਾਂ
ਕੋਈ ਸਿੰਗ ਦਾਗਿਆਂ ਦੀ ਉਹ ਨਹੀਂ ਨਿਸ਼ਾਨੀ ਜੀ, ਹੈਨਾ? ਇਹ ਜਿਹੜੇ ਫਿਰ ਬਾਈ ਸੀਮਨ ਆਉਂਦੇ ਆ ਨਾ ਬਈ ਬਿਨਾਂ ਮੰਨ ਕੇ ਸਿੰਗ ਨਹੀਂ ਕੱਢਦੇ ਬੱਚੇ।
ਹਾਂ, ਬਾਕੀ ਵੱਛੀਆਂ ਬੇਅੰਤ ਹੋਰ ਨੋਟ ਕਰ।
ਉਹ ਸੀਮਨ। ਹਾਂਜੀ।
ਐ ਲੰਬਾਈ ਤੇ ਕੱਦ 'ਚ ਬਹੁਤ ਆ।
ਲੈਂਥ ਬਹੁਤ ਆ, ਹਾਂ। ਕੱਦ ਕਾਠ ਵੀ ਪੂਰਾ ਤੇ ਲੈਂਥ ਵੀ ਪੂਰੀ ਆ ਤੇ ਪਤਲੇ ਪਿੰਡੇ ਦੀਆਂ ਵੱਛੀਆਂ। ਸਹੀ ਗੱਲ ਆ, ਕੋਈ ਐ ਨਹੀਂ ਵੀ ਕੋਈ ਮੋਟੇ ਮੋਟੇ ਜਿਹੇ ਪਿੰਡੜ ਦੀਆਂ ਦੁੱਪੜ ਜੀਆਂ।
ਪਿੱਠ ਪੁੜੇ ਦੀਆਂ ਬਹੁਤ ਚੰਗੀਆਂ।
ਹਾਂ, ਰੰਗ ਪ੍ਰਿੰਟ ਬਹੁਤ ਸੋਹਣਾ।
ਇੱਕ ਗੱਲ ਹੋਰ ਆ।
ਹਾਂਜੀ।
ਤੂੰ ਹੋਰ ਨੋਟ ਕਰੀਂ ਤੇ ਵੱਛੀਆਂ ਦੇ ਰੰਗ ਰੁੰਗ ਦਿਖਾ ਬਈ ਕਿੰਨੇ ਚਿੱਟੇ।
ਸਹੀ ਗੱਲ ਐ, ਲਿਸ਼ਕਾਂ ਮਾਰਦੀਆਂ ਬਾਈ ਯਾਰ।
ਮਾਰਕੀਟ ਆ ਅੱਜ ਦੇ ਟਾਈਮ ਤੇ।
ਜਿਹੜੀ ਵਾਈਟ ਕਲਰ ਆ, ਇਹ ਥੋੜਾ ਡਿਮਾਂਡ 'ਚ ਜਾ, ਪੂਰੀ ਡਿਮਾਂਡ 'ਚ ਰਹਿੰਦਾ ਵਾਈਟ ਕਲਰ ਤਾਂ ਖਾਸ ਕਰਕੇ।
ਹਾਂ ਬਾਈ।
ਤੇ ਬਹੁਤ ਸੋਹਣੀਆਂ ਵੱਛੀਆਂ ਬਾਈ ਕੋਲੇ।
ਨਾ ਪੂਰੀਆਂ ਡਬਲ ਵਹਿੜਾਂ ਬੰਨ੍ਹੀਆਂ, ਐ ਨਹੀਂ ਬਈ ਨਿੱਕੀਆਂ ਹੀ ਰਹਿ ਜਾਣਗੀਆਂ।
ਚੰਗੀਆਂ ਵੱਡੀਆਂ ਗਾਈਆਂ ਬੰਨ੍ਹੀਆਂ। ਜੇ ਕੋਈ ਵੀ ਭਰਾ ਮੰਨ ਕੇ ਚੱਲੋ ਵੱਛੀਆਂ ਖਰੀਦਦਾ, ਸਾਰੀਆਂ ਇੱਕੋ ਜਿਹੇ ਕੱਦ ਕਾਠ ਦੀਆਂ।
ਹਾਂ ਬਾਈ।
ਤੇ ਮੰਨ ਕੇ ਚੱਲੋ ਮਿੱਤਰੋ ਕੋਈ ਘਾਟੇ ਵਾਲਾ ਸੌਦਾ ਨਹੀਂਗਾ।
ਦੇਖ ਬਈ ਜੋੜੀ।
ਤੇ ਵੱਡੇ ਕੱਦ ਕਾਠ ਦੀਆਂ ਵੱਛੀਆਂ।
ਇਹ ਬਾਹਲਾ ਤਾਂ ਆਪਾਂ
ਮੰਨ ਆਹ ਜੋੜੀ ਦਾ ਬਾਈ ਲਵਪ੍ਰੀਤ ਯਾਰ ਮੇਰੇ ਹਿਸਾਬ ਨਾਲ ਐਂ ਵੀ ਦੋ ਗੱਟੇ ਫੀਡ ਦੇ ਖਾ ਕੇ ਤੇ ਇਹਨਾਂ ਨੇ ਸੀਮਨ ਲੈ ਲੈਣਾ, ਹਨਾ?
ਪਰਮਾਤਮਾ ਕਿਰਪਾ ਕਰੇ, ਦੋ ਗੱਟੇ ਫੀਡ ਦੇ ਖਾ ਕੇ ਤਾਂ ਚੈੱਕ ਹੋ ਜਾਣਗੀਆਂ।
ਸਹੀ ਗੱਲ ਆ ਬਾਈ।
ਕਿਰਪਾ ਰੱਖੇ ਮਾਲਕ, ਲੰਮੀਆਂ ਉਮਰਾਂ ਲਾਵੇ।
ਸੇਵਾ ਰੱਖੇ, ਸੇਵਾ ਨਾਲ ਮੇਵਾ ਬਾਈ। ਸਹੀ ਗੱਲ ਆ। ਪਿੱਠ ਪੁੜਾਂ ਦੀ ਬਣਾਵਟ ਬਹੁਤ ਚੰਗੀ ਆ ਤੇ ਵੱਡੇ ਕੱਦ ਕਾਠ ਦੀਆਂ ਵੱਛੀਆਂ। ਤੇ ਜੇ ਕੋਈ ਭਰਾ ਮੰਨ ਕੇ ਚੱਲੋ ਸਾਂਭਣ ਨੂੰ, ਕੋਈ ਪਾਲਣ ਨੂੰ ਲੈ ਕੇ ਜਾਂਦਾ ਤੇ ਕੋਈ ਘਾਟੇ ਵਾਲਾ ਸੌਦਾ ਨਹੀਂ। ਬਹੁਤ ਚੰਗੀਆਂ ਵੱਡੀਆਂ ਵਹਿੜਾਂ ਬੰਨ੍ਹੀਆਂ ਬਾਈ।
ਵੱਡੇ ਪੇਟੇ ਵਾਲੀਆਂ ਵੱਛੀਆਂ।
ਹਾਂ, ਲੈਂਥ ਲੂੰਥ ਪੂਰੀ ਹੈ।
ਬਹੁਤ ਵਧੀਆ ਨਿਕਲਦੀਆਂ।
ਤੇ ਬਾਈ ਜਿਹੜੀ ਬਲੈਕ ਕਲਰ ਦੇ ਵਿੱਚ ਵੱਛੀ ਦਿੰਦੀ ਹੈ, ਇਹਦੀ ਦੱਸ ਕੀ ਡਿਟੇਲ ਹੈ ਇਹਦੀ?
ਬਈ ਬੇਅੰਤ, ਇਹ ਵੀ ਹੈ ਨਾ, ਇਹ ਵੀ ਜਰਸੀ ਸੀਮਨ ਦੀ ਦੱਸੀ ਸੀ, ਪਤਾ ਨਹੀਂ ਕਿਹੜੇ ਦੀ।
ਠੀਕ ਹੈ।
ਉਹ ਆਪਾਂ ਪੁੱਛ ਕੇ ਦੱਸ ਦਾਂਗੇ।
ਵੀ ਮੰਨ ਕੇ ਚੱਲੋ ਵੀ HF ਦੇ ਕੋਈ ਜਰਸੀ ਲਵਾ ਦਿੰਦਾ ਸੀਮਨ, HF ਦੇ ਪੇਟੋਂ ਆ, ਬੋਦੀ ਵਾਲੀ ਵੱਛੀ ਆ।
ਤੇ ਦੰਦ
ਤੇ ਦੰਦ ਵੀ ਦਿਖਾ ਬਾਈ ਇਹਦੇ। ਬਿਲਕੁਲ ਖੀਰੀ ਆ ਬਾਈ, ਸਹੀ ਗੱਲ ਆ, ਲੈ ਚੱਲ। ਲੈਂਥ ਲੂੰਥ ਇਹਦੀ ਵੀ ਪੂਰੀ ਆ, ਪੇਟੇ ਵਾਲੀਆਂ ਵੱਛੀਆਂ, ਕੋਈ ਐ ਨਹੀਂ ਗੱਲ। ਤੇ ਥਣ ਚਾਰ ਹੀ ਥਣ ਆ, ਝੋਲੀ ਝਾਲੀ ਪੂਰੀ ਆ, ਕੋਈ ਐ ਨਹੀਂ ਗੱਲ। ਪਤਲੇ ਪਿੰਡੇ ਦੀਆਂ ਵੱਛੀਆਂ ਤੇ ਕੱਦ ਕਾਠ ਪੂਰਾ ਸੋਹਣਾ। ਇਹਦੀ ਉਮਰ ਕਿੰਨੀ ਦੱਸੀ ਆ ਬਾਈ?
ਇਹਦੀ ਉਮਰ ਹੈਗੀ 8.5 ਮਹੀਨੇ ਦੀ।
8.5 ਮਹੀਨੇ ਦੀ ਉਮਰ ਆ। ਤੇ ਬਾਈ ਕਹਿੰਦਾ ਵੀ ਕੋਈ HF ਗਾਂ ਦੇ ਕਿਸੇ ਵੀਰ ਨੇ ਜਰਸੀ ਦਾ ਸੀਮਨ ਲਵਾਇਆ ਸੀ, ਉਹਦੇ ਪੇਟੋਂ ਆਈ ਹੈ ਬਲੈਕ ਕਲਰ ਦੇ ਵਿੱਚ ਜਰਸੀ ਦਾ ਕ੍ਰਾਸ।
ਜਰਸੀ ਜੈਕ ਦੀ ਆ ਬਾਈ।
ਠੀਕ ਹੈ, ਜੈਕ ਦੀ?
ਹਾਂ ਹਾਂ ਬਾਈ।
ਠੀਕ ਆ ਬਾਈ। ਬਾਈ ਕਹਿੰਦਾ ਵੀ ਆਪਣੇ ਕੋਲੇ ਸੀਮਨ ਡਿਟੇਲ ਸਾਰੀ ਹੈ। ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ, ਬਾਈ ਕਹਿੰਦਾ ਵੀ ਆਪਣੇ ਕੋਲ ਸੀਮਨ ਡਿਟੇਲ ਪੂਰੀ ਹੈ, ਜਿਹੜੇ ਵੀ ਭਰਾ ਦੇ ਕੋਈ ਵੀ ਵੱਛੀ ਫਿੱਟ ਹੋਵੇ। ਬਾਕੀ ਆਪਾਂ ਪੂਰੀ ਵੀਡੀਓ ਵੇਖੋ, ਆਪਾਂ ਵੀਡੀਓ ਦੇ ਵਿੱਚ ਆਫਰ ਵੀ ਕਰਾਵਾਂਗੇ ਬਾਈ ਤੋਂ।
ਥਣ ਚੈੱਕ ਕਰਾ ਦੇ।
ਤੇ ਥਣ ਕਰੋ ਚੈੱਕ ਜੀ, ਚਾਰ ਹੀ ਥਣ ਹੈ, ਨਿਖੜਵਾਂ ਥਣ ਸੋਹਣਾ ਲੱਗਿਆ ਵਾ। ਤੇ ਬਾਈ ਜਿਹੜੀ ਆਹ ਵੱਛੀ ਦੱਸ, ਇਹਦੀ ਕੀ ਡਿਟੇਲ ਆ?
ਬੇਅੰਤ, ਦੇਖ ਵੱਛੀ ਪਹਿਲਾਂ ਤਾਂ।
ਹਾਂ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ ਤੇ ਲੈਂਥ ਲੂੰਥ ਇਹਦੀ ਪੂਰੀ ਹੈ ਤੇ ਜਿਹੜਾ ਰੰਗ ਪ੍ਰਿੰਟ ਇਹਦਾ ਬਾ ਕਮਾਲ ਹੈ। ਜਿਵੇਂ ਡੱਬ ਐ ਮਿਣ ਕੇ ਨਹੀਂ ਲਾਏ ਹੁੰਦੇ ਬਾਈ, ਬਲੈਕ ਕਲਰ ਦੇ ਵਿੱਚ, ਵਾਈਟ ਦੇ ਵਿੱਚ, ਬਹੁਤ ਸੋਹਣੇ ਰੰਗ ਪ੍ਰਿੰਟ।
ABS ਦੇ ਸਟ੍ਰਾਈਕਰ ਦੀ ਆ ਬਾਈ।
ABS ਦੇ ਸਟ੍ਰਾਈਕਰ ਦੀ ਆ, ਠੀਕ ਆ।
ਸਟ੍ਰਾਈਕਰ। ਕੁਆਲਿਟੀ ਬਾਈ।
ਤੇ ਬਾਈ ਇਹ ਮੰਨ ਕੇ ਚੱਲ ਇਹਦੀ ਉਮਰ ਦੱਸ ਕਿੰਨੀ ਹੈ?
ਇਹਦੀ ਉਮਰ 7.5 ਮਹੀਨੇ ਦੀ ਆ, ਦੰਦੋਂ ਖੀਰੀ ਆ ਬਾਈ।
ਦੰਦੋਂ ਖੀਰੀ ਹੈ ਮਿੱਤਰੋ, ਲਓ ਜੀ ਕਰੋ ਚੈੱਕ।
ਓਕੇ ਆ ਬਾਈ।
ਸਹੀ ਗੱਲ ਆ ਬਾਈ। ਤੇ ਮਦਰ ਰਿਕਾਰਡ ਬਾਈ ਇਹਦਾ?
ਇਹਦੀ ਮਾਂ ਦਾ ਰਿਕਾਰਡ 38 ਲੀਟਰ ਦਾ ਬਾਈ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਬਹੁਤ ਚੰਗੇ ਸੀਮਨ ਦੀ ਆ, ਸਟ੍ਰਾਈਕਰ ਦੀ ਆ ABS ਦੇ, ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੂਰਾ ਨਹੀਂ। ਤੇ ਜੇ ਆਪਾਂ ਰੰਗ ਪ੍ਰਿੰਟ ਦੀ ਖੂਬਸੂਰਤੀ ਦੀ ਇਹਦੀ ਗੱਲ ਕਰੀਏ ਤਾਂ ਬਾ ਕਮਾਲ ਹੈ।
ਦੇਖ ਕੁਆਲਿਟੀ।
ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ।
ਗੈਪ ਚੈੱਕ ਕਰਾ।
ਬਾਕੀ ਜਿਹੜੀ ਲੈਂਥ ਆ, ਲੈਂਥ ਲੂੰਥ ਬਹੁਤ ਆ। ਸਾਰੀਆਂ ਵੱਛੀਆਂ ਇੱਕੋ ਜਿਹੇ ਕੱਦ ਕਾਠ ਦੀਆਂ ਹੀ ਆ, ਕੋਈ ਚਾਰ ਉਂਗਲਾਂ ਮਾੜੀ ਮੋਟੀ ਕੋਈ ਇੱਧਰ ਉੱਧਰ ਹੋਊਗੀ। ਇੱਕੋ ਜਿਹੇ ਰੰਗ ਪ੍ਰਿੰਟ ਆ, ਬਹੁਤ ਸੋਹਣੀਆਂ ਵੱਛੀਆਂ ਬਾਈ ਕੋਲੇ। ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੂਰਾ ਨਹੀਂ, ਝੋਲੀ ਝਾਲੀ ਪੂਰੀ ਆ ਬਾਈ। ਤੇ 8 8.5 ਮਹੀਨੇ ਉਮਰ ਦੱਸਿਆ ਬਾਈ ਲਵਪ੍ਰੀਤ? 7.5 ਮਹੀਨੇ ਉਮਰ ਆ ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਚੰਗੇ ਕੱਦ ਕਾਠ ਦੀਆਂ ਵੱਛੀਆਂ, ਬਹੁਤ ਸੋਹਣੀਆਂ ਵਹਿੜਾਂ ਬੰਨ੍ਹੀਆਂ। ਕਿਸੇ ਭਰਾ ਨੇ ਪਾਲਣ ਨੂੰ ਲੈਣੀਆਂ ਹੋਣ ਤਾਂ ਅੱਜ ਆਫਰ ਹੀ ਆ ਬਾਈ ਵੱਲੋਂ ਵੀ।
ਟੌਪ ਕੁਆਲਿਟੀ ਦੀ।
ਤੇ ਝੋਲੀ ਝਾਲੀ ਪੂਰੀ ਹੈ, ਚਾਰ ਹੀ ਥਣ ਹੈ, ਜਿਵੇਂ ਗੱਭਣਾਂ ਦਾ ਭੁਲੇਖਾ ਪਾਉਂਦੀ ਹੈ ਬਾਈ, ਹੈਨਾ?
ਬੇਅੰਤ, ਇੱਕ ਤੂੰ ਆਪਣੀ ਗੱਲ ਨੋਟ ਕਰੀ ਬੱਚੇ ਦੇ ਪਿੱਠ ਪੁੜੇ ਤੇ ਫੇਸ
ਸਹੀ ਗੱਲ ਆ, ਪੈ ਖੁੱਲੇ ਹੱਡ ਪੈਰਾਂ ਦੀਆਂ ਬਾਈ, ਕੋਈ ਤੋਰਾ ਤਾਰਾ ਐਨ ਓਕੇ ਦੀ ਰਿਪੋਰਟ ਆ, ਕੋਈ ਲੱਤ ਨਹੀਂ ਭਿੜਦੀ, ਕੋਈ ਖੁੱਚ ਨਹੀਂ ਭਿੜਦੀ ਕਿਸੇ ਦੀ।
ਬਈ ਐਂ ਇੱਕ ਗੱਲ ਹੋਰ ਨੋਟ ਕਰੀ ਹੈ ਨਾ।
ਹਾਂਜੀ।
ਵੀ ਆਪਣੀਆਂ ਬੱਚੀਆਂ ਪੂਰੀਆਂ ਕੱਦਾਵਰ ਬੰਨ੍ਹਦੀਆਂ, ਐ ਨਹੀਂ ਗੁਟਰੀਆਂ ਨਹੀਂ
ਕੋਈ ਗੁਟਰੀ ਨਹੀਂ ਰਹਿੰਦੀ, ਸਹੀ ਗੱਲ ਆ ਬਾਈ। ਤੇ ਬਾਈ ਇਦੂੰ ਅੱਗੇ ਆ ਜਿਹੜੀ ਬਰਾਊਨ ਕਲਰ ਦੇ ਵਿੱਚ ਆ ਜਾਂਦੀ ਆ, ਇਹਦੀ ਕੀ?
ਆਹ ਸ਼ਹਿਰ ਦੀ ਵੱਛੀ ਆ ਬਾਈ।
ਠੀਕ ਹੈ ਜੀ, ਚਾਰ ਹੀ ਥਣ ਆ ਮਿੱਤਰੋ, ਕਰੋ ਚੈੱਕ, ਝੋਲੀ ਗੱਭਣ ਵਾਲੀ ਭੁਲੇਖਾ ਪਾਉਂਦੀ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਲੈਂਥ ਲੂੰਥ ਬਹੁਤ ਆ ਇਹਦੀ ਵੀ, ਕੱਦ ਕਾਠ ਵਾਲੀ ਵੱਛੀ ਆ।
ਹੁਣ ਨਾ ਬੇਅੰਤ ਬਥੇਰੇ ਭਰਾ ਫੋਨ ਕਰਦੇ, ਕੋਈ ਐਰ ਸ਼ਹਿਰ ਦੀ ਵੱਛੀ ਆਵੇ, ਇਹ ਐਰ ਸ਼ਹਿਰ ਦਾ ਟੀਕਾ ਭਰਾ।
ਠੀਕ ਹੈ।
ਹਨਾ,
HF ਦੇ ਪੇਟੋਂ ਮੰਨ ਕੇ ਚੱਲੋ ਵੀ ਹੋਇਆ ਵਾ।
ਹਾਂ ਹਾਂ।
ਠੀਕ ਹੈ, HF ਦੇ ਸੀਮਨ ਲਵਾ ਦਿੰਦੇ ਆ ਭਰਾ ਕਈ ਐਰ ਸ਼ਹਿਰ ਦਾ, ਤੋਂ ਫਿਰ ਇਸ ਤਰ੍ਹਾਂ ਦੇ ਕਲਰ ਦੇ ਵਿੱਚ ਹੀ ਆਉਂਗਾ, ਬਰਾਊਨ ਸ਼ੇਡ ਜਿਹਾ। ਲਓ ਮਿੱਤਰੋ, ਉਮਰ ਕਿੰਨੀ ਦੱਸਿਆ ਬਾਈ ਇਹਦੀ?
ਉਮਰ ਇਹਦੀ 8 ਮਹੀਨੇ ਤੇ 4 ਦਿਨਾਂ ਦੀ।
8 ਮਹੀਨੇ ਤੇ 4 ਦਿਨਾਂ ਦੀ ਉਮਰ ਆ ਬਾਈ ਕਹਿੰਦਾ, ਤੇ ਦੰਦੋਂ ਖੀਰੀ ਆ ਬਾਈ ਬਿਲਕੁਲ।
ਦੂਰ ਕਰ ਦਈਏ।
ਹਾਂ, ਖੀਰੀ ਆ ਬਾਈ, ਖੀਰੀ, ਸਹੀ ਗੱਲ ਆ। ਤੇ ਕੱਦ ਕਾਠ ਪੂਰਾ ਬਾਈ ਦੇ ਛਾਤੀ ਦੇ ਬਰੋਬਰ ਆਉਂਦੀ ਆ। 8, 8.5 ਮਹੀਨੇ ਬਾਈ ਕਹਿੰਦਾ ਉਮਰ ਆ, 8 ਮਹੀਨੇ ਤੇ 4 ਦਿਨ। ਤੇ ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ, ਤੇ ਤੋਰਾ ਤਾਰਾ ਓਕੇ ਦੀ ਰਿਪੋਰਟ ਆ। ਕੋਈ ਲੱਤ ਨਹੀਂ ਭਿੜਦੀ, ਕੋਈ ਖੁੱਚ ਨਹੀਂ ਭਿੜਦੀ, ਘੋੜੀ ਵਰਗੀਆਂ ਨੁਕਰੀਆਂ ਵਛੇਰੀਆਂ ਹੀ ਆ।
ਬਾਕੀ ਵੀ ਆਪੇ ਜੇ ਕਿਸੇ ਪਸ਼ੂ ਦੇ ਸਰੀਰ ਤੇ ਕੋਈ ਗੰਢ ਮਰੋੜੀ ਆ ਜਾਂ ਕੋਈ ਹਜੀਰਾ ਹਨਾ ਧੌਣ ਤੇ, ਆਪਣੀ ਜ਼ਿੰਮੇਵਾਰੀ ਆ।
ਹਾਂਜੀ। ਹਾਂਜੀ।
ਕਈ ਵਾਰੀ ਪਤਾ ਬਈ ਬੇਅੰਤ ਤੇਰੇ ਚੈਨਲ ਤੇ ਹੁਣ ਆਪਣਾ ਹਨਾ ਲੋਕ ਇੰਨਾ ਭਰੋਸਾ ਕਰਦੇ।
ਸਹੀ ਗੱਲ ਆ ਬਾਈ।
ਦੂਰੋਂ ਦੂਰੋਂ ਮਾਲ ਮੰਗਾਉਂਦੇ ਆਨਲਾਈਨ ਤੇ ਬਈ ਆਪਾਂ ਕਹਿੰਦਾ ਇਹ ਧੋਖਾਧੜੀ ਵਾਲਾ ਕੰਮ ਨਹੀਂ ਹੁੰਦਾ ਬਈ, ਕਈ ਵਾਰੀ ਰਾਜਸਥਾਨ ਦੇ ਲੋਕ ਮੰਗਾਉਂਦੇ ਆ ਨਾ ਵੱਛੀਆਂ।
ਹਾਂ, ਸਹੀ ਗੱਲ ਆ। ਬਾਈ ਦਾ ਸਾਫ ਸੁਥਰਾ ਕੰਮ ਆ ਮਿੱਤਰੋ। ਆਪਣੇ ਚੈਨਲ ਦੇ ਉੱਤੇ ਜੇ ਮੰਨ ਕੇ ਚੱਲੋ 150, 200 ਦੇ ਵੀਡੀਓ ਲਗਭਗ ਆ, ਤੇ ਮੰਨ ਕੇ ਚੱਲੋ ਵੀ 125 125 ਵੀਡੀਓ ਲਵਪ੍ਰੀਤ ਦੀ ਕੋਈ ਬਣਾਈ ਆ ਆਪਾਂ, ਹੈ ਨਾ ਬਾਈ?
ਬਾਬਾ ਨਾਨਕ ਬਈ, ਬਾਕੀ ਦਾ ਰੱਬ ਕਰਨ ਵਾਲਾ, ਕਿਉਂਕਿ ਕਿਸੇ ਭਰਾ ਨਾਲ ਪੈਸੇ ਦੀ ਠੱਗੀ ਨਹੀਂ ਮਾਰਦੇ।
ਸਹੀ ਗੱਲ ਆ ਬਈ, ਹਾਂ।
ਉਹ ਰੱਬ ਕੋ ਕਰਦੇ ਉਨੀ।
ਉਹ ਵੱਖਰੀ ਗੱਲ ਆ ਬਾਈ, ਇਹ ਸਾਹਾਂ ਵਾਲੀਆਂ ਚੀਜ਼ਾਂ, ਠੀਕ ਹੈ, ਰਿਸਕ ਤਾਂ ਫਿਰ ਹਰੇਕ ਚੀਜ਼ 'ਚ ਆ, ਕੋਈ ਫਸਲ ਬੀਜ ਲੈ, ਕੋਈ ਦੁਕਾਨ ਕਰ ਲੈ।
ਬਈ ਪਤਾ ਹਰੇਕ ਬੰਦਾ ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਦਾ ਹੋਊਗਾ ਤੇ ਐਵੇਂ ਅਗਲੇ ਨਾਲ ਗੱਪ
ਸਹੀ ਗੱਲ ਆ। ਬਾਕੀ ਬਾਈ ਆ ਲਵਪ੍ਰੀਤ ਦੇ ਨਾਲ ਮੇਰੀ ਆਫ ਕੈਮਰਾ ਗੱਲਬਾਤ ਹੋਈ ਸੀ, ਅੱਜ ਦੇ ਜਿਹੜੇ ਰੇਟ ਆ ਬਾਕਮਾਲ ਹੀ ਰੇਟ ਆ, ਹੈਨਾ?
ਹਾਂ, ਤੇ ਉਹ
ਬਿਲਕੁਲ ਵਾਜਬ ਰੇਟ ਤੇ ਹੋਊਗਾ ਤੇ ਆਫਰ ਬਾਈ ਕਹਿੰਦਾ ਵੀ ਆਪਾਂ ਜ਼ਰੂਰ ਕਰਾਂਗੇ। ਤੇ ਥੋੜਾ ਗਰਮੀ ਦਾ ਸੀਜ਼ਨ ਚੱਲਦਾ, ਜਿਹੜੇ ਭਰਾ ਨੇ ਕਿਸੇ ਨੇ ਵੱਛੀਆਂ ਕੋਈ ਐਰ ਸ਼ਹਿਰ ਦੇ ਵਿੱਚ ਜਰਸੀ ਦਾ ਕ੍ਰਾਸ, ਚੰਗੀਆਂ ਜਾਤ ਪਾਤ ਵਾਲੀਆਂ, ਸਾਰੇ ਭੰਤੇ ਰੰਗ ਆ ਬਾਈ ਕੋਲੇ ਅੱਜ, ਹੈਨਾ?
ਫਾਰਮ ਸਟਾਰਟ ਕੀਤਾ, ਅਗਲਾ ਕਹਿੰਦਾ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਵੱਛੀ ਹੋਵੇ। ਹੁਣ ਆਪਣੇ ਕੋਲੇ ਸਾਰੇ ਤਰ੍ਹਾਂ ਦੀ
ਆਮ ਮੰਨ ਕੇ ਚੱਲੋ ਆਮ ਘਰੇਲੂ ਫਾਰਮਰ ਆ ਜਿਹੜਾ, ਆਮ ਕਿਸਾਨ ਆ, ਕੋਈ ਥੋੜੇ ਪੈਸੇ ਲਾਉਣ ਵਾਲਾ, ਉਹ ਵੀ ਬਾਈ ਨਾਲ ਵੀ ਜਾਣੀ ਕਿ ਕੰਟੈਕਟ ਕਰ ਸਕਦਾ।
ਦੂਰੋਂ ਦੂਰੋਂ ਫੋਨ ਆਈ ਜਾਂਦੇ ਸੀ, ਅਗਲਾ ਕਹਿੰਦਾ ਯਾਰ ਤੂੰ ਵੱਛੀਆਂ ਦੀ ਵੀਡੀਓ ਨਹੀਂ ਪਾਉਂਦਾ।
ਹਾਂਜੀ।
ਹੁਣ ਥੋੜਾ ਤੈਨੂੰ ਪਤਾ ਬਈ ਤੇ ਵੱਛੀ ਮਿਲਦੀ ਨਹੀਂ ਬਈ।
ਸਹੀ ਗੱਲ ਆ ਬਾਈ। ਅੱਗੇ ਜਾਨਵਰ ਹੀ ਘੱਟ ਆ ਬਾਈ ਯਾਰ, ਹਨਾ, ਕੋਈ ਪਾਲਦਾ ਹੀ ਨਹੀਂ ਕੋਈ।
ਤਿਆਰ ਕੀਤਾ ਬਈ ਚੱਲ ਯਾਰ ਬਈ ਪੰਜ ਛੇ ਵੱਛੀਆਂ ਹੋਣ।
ਸਹੀ ਗੱਲ ਆ।
ਦੂਰ ਦਾ ਭਰਾ ਮੰਗਾ ਲੈਂਦਾ ਹਨਾ।
ਹਾਂ, ਫਿਰ ਐਂ ਗੱਡੀ ਦਾ ਭਾੜਾ ਕਿਰਾਇਆ ਅਗਲਾ 100 ਬਾਈ ਸੋਚਦਾ, ਜਿਹੜਾ ਕੋਈ ਦੂਰ ਵਾਲਾ ਉਹ ਜੇ ਚਾਰ ਪੰਜ ਇਕੱਠੀਆਂ ਲਊਗਾ ਤੇ ਉਹਨੂੰ ਭਾਅ 'ਚ।
ਆਪਾਂ ਰਾਜਸਥਾਨ ਸੂਰਤ ਚ ਭੇਜੀਆਂ ਸੀ। ਹਾਂਜੀ। ਉੱਥੋਂ ਦਾ ਬਈ 7-8 ਹਜ਼ਾਰ ਕਿਰਾਇਆ ਆਉਂਦਾ, ਇੰਨਾ ਕਿਰਾਇਆ ਹੁਣ ਬਈ ਆਪਾਂ ਨੂੰ ਵੀ ਪਤਾ ਤੇ ਆਪਾਂ ਉਸ ਹਿਸਾਬ ਨਾਲ ਬਈ, ਕਿਉਂਕਿ ਆਪਾਂ ਜਾਇਜ਼ ਮਾਰਜਨ ਤੇ ਕੰਮ ਕਰਦੇ ਕਰਕੇ ਬਈ ਅਗਲੇ ਨੂੰ ਕਿਰਾਇਆ ਹੀ ਫ੍ਰੀ ਕਰ
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ। ਬਾਈ ਜਿਹੜੀ ਲਾਸਟ ਤੇ ਵੱਛੀ ਆ ਚਿੱਟੇ ਰੰਗ 'ਚ, ਆਂਡੇ ਵਰਗੀ ਪਈ ਆ, ਪਤਾ ਨਹੀਂ ਬਾਈ ਨੇ ਸ਼ੈਂਪੂ ਜ਼ਿਆਦੇ ਮਾਰੇ ਆ। ਤੇ ਵੇਖੋ ਮਿੱਤਰੋ, ਚਮਕ ਦਮਕ ਦੇਖੋ, ਕਿਉਂ ਬਾਈ ਲਵਪ੍ਰੀਤ?
ਹਾਂ ਬਈ।
ਤੇ ਰੰਗ ਪ੍ਰਿੰਟ ਬਹੁਤ ਸੋਹਣਾ। ਕਿੰਨੇ ਮਹੀਨੇ ਉਮਰ ਆ ਬਾਈ ਇਹਦੀ?
ਇਹ ਬਈ ਹੈਗੀ ਮਹੀਨਿਆਂ ਦੀ।
ਦੰਦੋਂ ਤਾਂ ਖੀਰੀ 6 ਮਹੀਨਿਆਂ ਦੀ ਹੈ।
ਹਾਂ, ਇਹ ABS ਦੇ ਬਰੂਡ ਸੀਮਨ ਦੀ।
ਬਰੂਡ ਦੀ ਹੈ, ABS ਦੇ ਬਰੂਡ ਸੀਮਨ ਦੀ ਹੈ। ਤੇ ਇਹਦਾ ਮਦਰ ਰਿਕਾਰਡ ਬਾਈ?
ਇਹਦੀ ਮਦਰ ਦਾ ਰਿਕਾਰਡ 42 ਲੀਟਰ ਦਾ ਬਾਈ।
ਠੀਕ ਹੈ, ਯਾਨੀ ਕਿ ਚੰਗੇ ਮੰਨ ਕੇ ਚੱਲੋ ਵੀ ਬੱਚੇ ਗਾਂ ਦੀ ਵੱਛੀ ਹੈ ਇਹ।
ਹਾਂ, ਹਾਂ।
ਤੇ ਬਾਈ ਕਹਿੰਦਾ ਵੀ ABS ਦੇ ਬਰੂਡ ਸੀਮਨ ਦੀ ਹੈ। ਤੇ ਲੈਂਥ ਲੁੰਥ ਕਰੋ ਚੈੱਕ, ਲੰਬਾਈ ਪੂਰੀ ਆ ਵੱਛੀ ਦੀ। ਤੇ 6 ਮਹੀਨੇ ਬਾਈ ਨੇ ਉਮਰ ਦੱਸੀ ਆ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਆ ਤੇ ਚਾਰ ਹੀ ਥਣ, ਫੋੜ ਸ਼ੰਗ ਪੂਰਾ ਨਹੀਂ, ਐਨ ਗੱਭਣਾਂ ਵਾਂਗੂ ਭੁਲੇਖਾ ਪਾਉਂਦੀ ਹੈ, ਗੱਦੀ ਥੱਲੇ ਝੋਲੀ ਪੂਰੀ ਆ। ਲੈ ਚੱਲ ਬਾਈ, ਤੋਰਾ ਤਾਰਾ ਦੇਖੋ ਜੀ, ਓਕੇ ਦੀ ਰਿਪੋਰਟ ਆ। 6 ਮਹੀਨੇ ਬਾਈ ਨੇ ਉਮਰ ਦੱਸੀ ਹੈ ਤੇ ਬਰੂਡ ਸੀਮਨ ਦੀ ਹੈ। ਬਾਈ ਕਹਿੰਦਾ ABS ਦੇ ਬਰੂਡ ਸੀਮਨ ਦੀ ਆ। ਬਾਕੀ ਜਿਹੜਾ ਮਦਰ ਰਿਕਾਰਡ ਦੱਸਿਆ ਉਹ ਵੀ ਬਹੁਤ ਸੋਹਣਾ। ਚੰਗੇ ਦੁੱਧ ਵਾਲੀਆਂ ਗਾਈਆਂ ਦੀਆਂ ਵੱਛੀਆਂ, ਕੋਈ ਐ ਨਹੀਂ ਕੋਈ ਵੀ ਕੋਈ 8-10 ਕਿਲੋ ਵਾਲੀਆਂ ਲੱਗ ਇਕੱਠੀਆਂ ਕਰੀਆਂ। ਤੇ ਬਹੁਤ ਚੰਗੀ ਵੱਛੀ ਹੈ, ਦੇਖੋ 6 ਮਹੀਨੇ ਦੀ ਸਿਰਫ ਉਮਰ ਹੈ ਤੇ ਕੱਦ ਕਾਠ ਬਹੁਤ ਸੋਹਣਾ, ਲੈਂਥ ਲੁੰਥ ਪੂਰੀ ਹੈ। ਬਾਕੀ ਜਿਹੜਾ ਵਾਈਟ ਕਲਰ ਆ ਥੋੜਾ ਜ਼ਿਆਦਾ ਡਿਮਾਂਡ 'ਚ ਰਹਿੰਦਾ, ਭਾਵੇਂ ਕੋਈ ਗਾਂ ਤੇ ਚਾਹੇ ਵੱਛੀ ਹੈ ਨਾ ਬਾਈ।
ਬੇਅੰਤ, ਮੈਂ ਤਾਂ ਦੱਸਦਾ ਬਈ, ਕਈ ਵਾਰੀ ਕੋਈ ਫੋਨ ਲਾ ਲੈਂਦਾ ਅਗਲਾ ਹਨਾ ਬਈ ਵੱਛੀ ਦੇ ਕੱਦ ਕਿੱਡੇ ਕਾ।
ਹਾਂਜੀ।
ਹੁਣ ਅਗਲਾ ਆਪਣੇ ਕੱਦ ਦੇ ਹਿਸਾਬ ਨਾਲ ਦੇਖ ਲੈ, ਹਾਂ ਵੀ ਉਵੇਂ ਪਤਾ ਲੱਗ ਗਿਆ।
ਅੰਦਾਜ਼ਾ ਲਾ ਲੇ। ਸਹੀ ਗੱਲ ਆ, ਕੋਈ ਖੁਰਨੀ ਤੇ ਖੜੀ ਆ ਵੱਛੀ, ਉਹਦਾ ਵੀ ਅੰਦਾਜ਼ਾ ਲੱਗ ਜਾਂਦਾ, ਜਾਂ ਕੋਈ ਬਾਈ ਨੇ ਤੋਂ ਜਿਹੜਾ ਭਰਾ ਮੰਨ ਕੇ ਚਲੋ ਬਾਈ ਨੇ ਲਵਪ੍ਰੀਤ ਨੇ ਤੋਰੀਆਂ ਵੱਛੀਆਂ, ਸਾਰੀਆਂ ਵੱਛੀਆਂ ਬਾਈ ਨੇ ਤੋਰੀਆਂ ਤੇ ਬਾਈ ਦੇ ਨਾਲ ਪਤਾ ਲੱਗ ਜਾਂਦਾ ਵੀ ਕੋਈ ਛਾਤੀ ਤੇ ਆਉਂਦੀ, ਕੋਈ ਮੋਢੇ ਦੇ ਬਰੋਬਰ ਆਉਂਦੀ ਆ। ਤੇ ਯਾਨੀ ਕਿ ਸਾਰਿਆਂ ਨਾਲੋਂ ਕੱਦ 'ਚ ਤੇ ਉਮਰ 'ਚ ਛੋਟੀ ਵੱਛੀ ਆਹ ਵਾਈਟ ਕਲਰ ਦੀ।
ਬਾਕੀ ਐਂ ਲਾ ਲਓ ਬਈ ਤਿੰਨ ਚਾਰ ਵੱਛੀਆਂ ਇੱਕ ਮੇਲ ਦੀਆਂ, ਦੋ ਵੱਛੀਆਂ ਇੱਕ
ਸਾਰੀਆਂ ਮੰਨ ਕੇ ਚਲੋ ਆਹ ਵੱਛੀ ਤੋਂ ਲੈ ਕੇ ਜਿਹੜੀਆਂ ਚਾਰ ਪੰਜ ਵੱਛੀਆਂ ਦੂਜੀਆਂ ਬਾਈ ਕੋਲੇ ਚੰਗੇ ਸੀਮਨ ਦੀਆਂ ਦੱਸਿਆ ਬਾਈ ਨੇ, ਤੇ ਬਾਕੀ ਗੱਟਾ ਗੱਟਾ ਫੀਡ ਦਾ ਖਾ ਕੇ ਤੇ ਵੱਛੀਆਂ ਨੇ ਸੀਮਨ ਲੈ ਲੈਣੇ ਹਨਾ।
ਹਾਂ ਬਈ, ਹਾਂ ਹਾਂ।
ਤੇ ਬਾਈ ਫਿਰ ਇਹਦੀ ਡਿਮਾਂਡ ਇਹਨਾਂ ਦੀ ਫਿਰ ਦੱਸ, ਇਹਨਾਂ ਦੀ ਕੋਈ ਆਫਰ ਆਪਾਂ ਕਰਨਾ ਅੱਜ ਵੀਡੀਓ ਦੇ ਵਿੱਚ ਆਪਣੇ ਭਰਾਵਾਂ ਨੂੰ।
ਨਹੀਂ ਨਹੀਂ ਬਈ, ਐਂ ਹੁਣ ਬਾਹਲੇ ਟਾਈਮ ਬਾਅਦ ਵੀਡੀਓ ਪਾਈ ਕਰਕੇ ਲੋਕ ਵੀ ਫੋਨ ਲਾਉਂਦੇ, ਆਪਾਂ ਜਾਇਜ਼ ਮਾਰਜਨ ਤੇ ਅੱਗੇ ਕੰਮ ਕਰਦੇ ਆ।
ਹਾਂਜੀ।
ਤੇ ਬਈ ਆਪਾਂ ਇਹਨਾਂ ਦਾ ਜਿਹੜਾ ਮੁੱਲ ਕਰਨਾ ਹਨਾ, ਹਾਂਜੀ। ਸਾਰੀਆਂ ਦਾ ਕਿਹੜਾ ਇਕੱਠੀਆਂ ਦਾ ਕਰ ਦਾਂਗੇ।
ਠੀਕ ਹੈ।
ਜੇ ਕਿਸੇ ਦੇ ਇੱਕ ਚੱਲਦੀ ਇੱਕ ਲੈ ਲੇ, ਦੋ ਚੱਲਦੀਆਂ ਦੋ, ਚਾਰ ਚੱਲਦੀਆਂ ਚਾਰ, ਪੰਜ ਲੈ ਲੇ।
ਠੀਕ ਹੈ।
ਜੇ ਕੋਈ ਪੰਜ ਲੈਂਦਾ ਉਹਨੂੰ ਛੇਵੀਂ ਵੱਛੀ ਫ੍ਰੀ ਚ ਦੇ ਦਾਂਗੇ ਆਪਾਂ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜੇ ਕੋਈ ਪੰਜ ਵੱਛੀਆਂ ਖਰੀਦਦਾ ਉਹਨੂੰ ਇੱਕ ਵੱਛੀ ਫ੍ਰੀ ਦੇ ਦਾਂਗੇ। ਠੀਕ ਹੈ, ਜੇ ਕੋਈ ਛੇ ਦੇ ਛੇ ਖਰੀਦਦਾ ਫਿਰ ਉਹਦੇ ਨਾਲ ਕੋਈ ਕਿਰਾਏ 'ਚ ਕੋਈ ਆਫਰ ਹੋ ਜੂ, ਹੈ ਨਾ ਬਾਈ?
ਜੇ ਕੋਈ ਛੇ ਵੱਛੀਆਂ ਇਕੱਠੀਆਂ ਖਰੀਦਦਾ ਉਹਨੂੰ ਜਿੱਥੇ ਅਗਲਾ ਆਖੂਗਾ ਉੱਥੇ ਪਹੁੰਚ ਫ੍ਰੀ ਕਰ ਦਾਂਗੇ।
ਠੀਕ ਹੈ।
ਠੀਕ ਆ ਬਈ।
ਪੰਜਾਬ ਚ ਇਕੱਲੇ ਚ?
ਨਹੀਂ ਨਹੀਂ, ਕੋਈ ਨਾ, ਇਹ ਤਾਂ ਰਾਜਸਥਾਨ, ਹਰਿਆਣਾ।
ਠੀਕ ਹੈ।
ਇੱਧਰ ਜਿਵੇਂ ਜੰਮੂ ਹੋ ਗਿਆ, ਹਿਮਾਚਲ ਹੋ ਗਿਆ।
ਠੀਕ ਹੈ, ਵੀ ਜਾਣੀ ਕਿ ਹਰੇਕ ਥਾਂ ਡਿਲੀਵਰੀ ਬਾਈ ਕਹਿੰਦਾ ਵੀ ਆਪਾਂ ਕਰ ਦਾਂਗੇ।
ਤੇ ਬੀਕਾਨੇਰ ਤੱਕ ਵੀ ਇੱਥੋਂ ਆਪਣੇ ਘਰੋਂ ਵੀ ਤੁਸੀਂ ਇਹ ਲਾ ਲਓ 500 ਕਿਲੋਮੀਟਰ ਤੱਕ ਕਿਰਾਇਆ ਫ੍ਰੀ ਆ।
ਠੀਕ ਹੈ।
ਜੇ ਕੋਈ ਛੇ ਵੱਛੀਆਂ ਲੈਂਦਾ ਬਾਈ, ਜੇ ਕੋਈ ਪੰਜ ਵੱਛੀਆਂ ਲੈਂਦਾ ਅਗਲੇ ਨੂੰ ਛੇਵੀਂ ਵੱਛੀ ਫ੍ਰੀ ਚ ਆ।
ਠੀਕ ਹੈ।
ਠੀਕ ਆ, ਫਿਰ ਐਂ ਲਾ ਲਓ 400 ਕਿਲੋਮੀਟਰ ਕਿਰਾਇਆ ਵੀ ਫ੍ਰੀ ਕਰ।
ਠੀਕ ਆ ਬਾਈ। ਤੇ ਜੇ ਕੋਈ ਬਾਈ ਦੋ ਲੈਂਦਾ ਜਾਂ ਇੱਕ ਲੈਂਦਾ ਫਿਰ?
ਦੋ ਲੈਂਦਾ ਹਨਾ, ਉਹਨੂੰ ਬਈ ਐਂ ਲਾ ਲਓ ਯਾਰ 100, 200 ਹੀ ਲਾ ਦਿਓ ਯਾਰ ਕੋਈ ਨਾ,
ਚਲੋ ਲਓ ਵੀ ਮਿੱਤਰੋ, ਬਾਈ ਕਹਿੰਦਾ ਜੇ ਕੋਈ ਦੋ ਲੈਂਦਾ, ਉਹਨੂੰ ਵੀ 200 ਕਿਲੋਮੀਟਰ ਕਿਰਾਇਆ ਭਾੜਾ ਆਪਾਂ ਫ੍ਰੀ ਕਰਾਂਗੇ।
ਹਾਂ।
ਤੇ ਮੰਨ ਕੇ ਚੱਲੋ ਕੋਈ ਵੱਛੀਆਂ ਦੇਖ ਕੇ ਜਿਹੜੀ ਵੀ ਵੱਛੀ ਭਰਾ ਦੇ ਕਿਸੇ ਦੇ ਫਿੱਟ ਆਉਂਦੀ ਹੈ ਤੇ ਬਾਈ ਦੇ ਨਾਲ ਗੱਲਬਾਤ ਜ਼ਰੂਰ ਕਰੋ। ਕੋਈ ਬਾਈ ਸੌਦਾ ਬਾਈ ਕਹਿੰਦਾ ਵੀ ਆਪਾਂ ਜ਼ਰੂਰ ਕਰਾਂਗੇ, ਕੋਈ ਐ ਨਹੀਂ।
ਦਾ ਬੰਦਾ ਖਰੀਦਦਾ ਵੱਛੀਆਂ, ਉਹਨੂੰ ਉਹੋ ਜਿਹਾ ਮਾਣ ਤਾਨ ਵੱਧ ਕਰ ਦਾਂਗੇ।
ਹਾਂਜੀ। ਠੀਕ ਹੈ।
ਤੇ ਐ ਬਾਕੀ 2 ਨੰਬਰ ਦੇ ਵੱਛੀਆਂ ਆਪਣੀਆਂ ਨਾ ਬਈ ਕੁਆਲਿਟੀ
ਕੁਆਲਿਟੀ, ਨਸਲ, ਜਾਤ ਪਾਤ ਸਾਰੇ ਮੰਨ ਕੇ ਚੱਲੋ ਭਾ ਰੰਗ ਆ, ਕੋਈ ਐ ਨਹੀਂ, ਕੋਈ ਮੰਨ ਕੇ ਚੱਲੋ ਪਿਓਰ ਚੰਗੀਆਂ ਵੱਛੀਆਂ ਵੀ ਹੈ, ਥੋੜੀ ਜਿਹੀ HF jersey ਦਾ ਕ੍ਰਾਸ ਵੀ ਹੈ।
ਓਕੇ ਆ। ਹਾਂ।
ਐਰ ਸ਼ਹਿਰ ਦੇ ਵਿੱਚ ਵੀ ਕ੍ਰਾਸ ਆ ਵੱਛੀ ਤੇ ਚੰਗੀ HF ਦੇ ਵਿੱਚ ਵੀ ਹੈ, ਬਹੁਤ ਸੋਹਣੇ ਕੱਦ ਕਾਠ ਆ, ਚੰਗੀਆਂ ਵੱਛੀਆਂ। ਤੇ ਬਾਈ ਫਿਰ ਰੇਟ ਦੱਸ ਹੁਣ ਇਹਨਾਂ ਦਾ।
ਰੇਟ ਇਹਨਾਂ ਦਾ ਆਪਣਾ ਬਈ ਮੁੱਲ ਆ ਜਿਹੜਾ, 92,000 ਰੁਪਈਆ ਬਈ।
ਹਾਂਜੀ। ਮੁੱਲ ਛੀਆਂ ਦਾ ਮੁੱਲ 92,000 ਰੁਪਈਆ।
ਹਾਂ।
ਤੇ ਵਿੱਚੋਂ ਮਾਣ ਤਾਨ ਹੋ ਜੂ?
ਮਾਣ ਤਾਨ ਬਈ ਜੇ ਕੋਈ ਨੇੜ ਦਾ ਖਰੀਦਦਾ ਹਨਾ, ਤੇ ਉਹਦਾ ਮਾਣ ਤਾਨ ਵੱਧ ਕਰ ਦਾਂਗੇ ਪੂਰਾ।
ਹਾਂਜੀ। ਫੋਨ ਤੇ ਗੱਲਬਾਤ ਅਗਲਾ ਕਰ ਲੇ। ਤੇ ਜੇ ਹਾਂਜੀ।
ਕੋਈ ਕੱਲੀ ਕੱਲੀ ਖਰੀਦਦਾ, ਜੇ ਕਿਸੇ ਦੇ ਬਈ ਉਵੇਂ ਪਸੰਦ ਆ ਹਨਾ, ਤੇ ਉਹ ਆਪਾਂ ਨੂੰ ਐਂ ਕਰੇ ਬਈ WhatsApp ਤੇ ਸਕਰੀਨਸ਼ਾਟ ਲੈ ਕੇ ਭੇਜੇ, ਜਿਹੜੀ ਜਿਹੜੀ ਅਗਲੇ ਦੇ ਵੱਛੀ ਪਸੰਦ ਹੋਊਗੀ, ਆਪਾਂ ਉਹਦਾ ਉਵੇਂ ਰੇਟ ਕਰ ਲਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਜੇ ਕੋਈ ਹਨਾ ਬਈ ਐਂ ਲਾ ਲਓ ਹੁਣ ਆਪਾਂ 92,000 ਮੁੱਲ ਕੀਤਾ ਬਈ ਬਿਆਨ ਸਾਰੀਆਂ ਵੱਛੀਆਂ ਦਾ, 92,000 ਦੇ ਹਿਸਾਬ ਨਾਲ 15,000 ਵੱਛੀ ਪੈਂਦੀ ਆ।
ਹਾਂਜੀ। ਹਾਂਜੀ। ਪੈਂਦੀ ਹੈ, ਸਹੀ ਗੱਲ।
ਤੇ ਐਂ ਲਾ ਲਾ 600 ਕਿਲੋਮੀਟਰ ਕਿਰਾਇਆ ਫ੍ਰੀ ਆ ਬਈ।
ਕਿਰਾਇਆ free ਆ, ਸਹੀ ਬਾਕੀ ਬਾਈ ਇਦੂੰ ਦੁੱਗਣੇ ਤਿੱਗਣੇ ਤਾਂ ਦੁੱਧ ਪਿਆ ਦਿੰਦੇ ਆਪਾਂ ਘਰੇ ਜੇ ਵੱਛੀ ਪਲ ਗਏ।
600 ਨੂੰ ਹਨਾ।
ਇਹ ਪਲੀਆਂ ਪਲਾਈਆਂ ਮੰਨ ਕੇ ਚਲੋ ਚੰਗੇ ਸੀਮਨਾਂ ਦੀਆਂ ਵੱਛੀਆਂ।
ਐਂ ਲਾ ਲਾ ਬੇਅੰਤ, ਜੇ ਆਪਾਂ 600 ਨੂੰ 15 ਨਾਲ ਗੁਣਾ ਕਰਦੇ ਆ ਕਿਲੋਮੀਟਰ ਦੇ ਹਿਸਾਬ ਨਾਲ, 9000 ਦਾ ਕਿਰਾਇਆ ਹੀ ਬਣਦਾ, ਸਮਝ ਲਓ 11,000 ਕਿਰਾਇਆ ਬਣਦਾ।
ਹਾਂਜੀ। ਠੀਕ ਹੈ ਜੀ।
ਉਹ ਵੀ ਅਗਲੇ ਦਾ ਫ੍ਰੀ ਆ।
ਉਹ ਵੀ ਅਗਲੇ ਦਾ ਫ੍ਰੀ ਆ।
ਹਾਂ, ਤੇ ਲਓ ਵੱਛੀਆਂ ਚੱਕਰਾਂ ਫੇਰ ਨਿਕਲ।
ਲਓ ਵੀ ਮਿੱਤਰੋ, ਤੁਹਾਡੇ ਘਰੇ ਘਰੇ ਵੱਛੀ ਦੀ ਪਹੁੰਚ ਬਾਈ ਕਹਿੰਦਾ ਵੀ ਆਪਾਂ ਕਰ ਦਾਂਗੇ।
ਹਾਂ।
ਜਿਹੜੀ ਵੀ ਵੱਛੀ ਤੁਹਾਡੇ ਕੋਈ ਫਿੱਟ ਆ, ਜਿਹੜਾ ਨਗ, ਉਹਦਾ ਸਕਰੀਨਸ਼ਾਟ ਲੈ ਕੇ ਬਾਈ ਨੂੰ ਤੁਸੀਂ WhatsApp ਕਰ ਸਕਦੇ ਆ। ਠੀਕ ਹੈ। ਤੇ ਵੀਡੀਓ, ਪੂਰੀ ਵੀਡੀਓ ਵੇਖੋ, ਪੂਰੀ ਵੀਡੀਓ ਦੇ ਵਿੱਚ ਆਪਾਂ ਵੱਛੀ ਤੁਰਦੀ ਵੀ ਵਿਖਾਈ ਹੈ, ਖੜੀ ਵੀ ਵਿਖਾਈ ਹੈ, ਥਣ ਝੋਲੀ ਵੀ ਵਿਖਾਈ ਹੈ। ਐਨ ਗੌਰ ਨਾਲ ਸਾਰੀ ਵੀਡੀਓ ਵੇਖ ਕੇ ਤੇ ਬਾਈ ਨੂੰ ਕਰ ਲਾ ਲਿਓ ਫੋਨ। ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ। ਛੀਆਂ ਵੱਛੀਆਂ ਦਾ ਮੁੱਲ ਬਾਈ ਨੇ ਡਿਮਾਂਡ ਕਰੀ ਹੈ 92,000 ਰੁਪਈਆ ਤੇ ਵਿੱਚੋਂ ਮਾਣ ਤਾਨ ਮਾੜਾ ਮੋਟਾ ਘਰੇ ਆ ਗਿਆ ਦਾ ਹੋ ਜਾਊਗਾ ਤੇ 500 ਕਿਲੋਮੀਟਰ ਕਿਰਾਇਆ ਭਾੜਾ ਬਾਈ ਨੇ ਫ੍ਰੀ ਕਰਿਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹੀ ਛੇ ਨਗ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।